ਦਿੱਲੀ 'ਚ ਕੀ ਹੈ ਜੀ? ਨੈਸ਼ਨਲ ਪਾਰਟੀ ਕਾਂਗਰਸ, ਦੇਸ਼ ਦੀ ਸਭ ਤੋਂ ਪੁਰਾਣੀ ਪਾਰਟੀ ਕਾਂਗਰਸ, ਜਿਹਨੇ 60 ਸਾਲ ਦੇਸ਼ ਤੇ ਰਾਜ ਕੀਤਾ। ਦਿੱਲੀ 'ਚ ਕੀ ਹਾਲ ਹੈ ਜੀ? 2015 ਤੇ 2020 ਚ ਇੱਕ ਵੀ, 2015 ਤੋਂ ਲੈ ਕੇ ਦਿੱਲੀ ਦੇ ਵਿੱਚ ਇੱਕ ਵੀ ਐਮਪੀ ਤੇ ਇੱਕ ਵੀ ਐਮਐਲਏ ਕਾਂਗਰਸ ਦਾ ਹੈ ਨਹੀਂ ਜੀ। ਦੇਸ਼ ਦੀ ਕੈਪੀਟਲ ਦੇ ਵਿੱਚ, ਦੇਸ਼ ਦੀ ਰਾਜਧਾਨੀ 'ਚ ਕੋਈ ਬੰਦਾ ਹੈ ਨਹੀਂ ਇਹਨਾਂ ਦਾ। ਇਹ ਤਰਸਣਗੇ, ਦੇਖਿਓ ਤੁਸੀਂ। ਇਹੀ ਇਹਨਾਂ ਨੇ ਦਿੱਲੀ 'ਚ ਕੀਤਾ ਸੀ। ਦਿੱਲੀ 'ਚ ਇਹ ਹੰਕਾਰੀ ਹੋ ਗਏ ਸੀ। 15 ਸਾਲ ਰਾਜ ਕਰ ਲਿਆ ਸੀ ਨਾ ਸ਼ੀਲਾ ਦੀਕਸ਼ਤ ਨੇ, ਹੰਕਾਰੀ ਹੋ ਗਏ ਸੀ ਕਿ ਸਾਨੂੰ ਤਾਂ ਕੋਈ ਹਟਾ ਨਹੀਂ ਸਕਦਾ। ਉਹ ਆ ਗਿਆ ਕੇਜਰੀਵਾਲ ਝਾੜੂ ਲੈ ਕੇ, ਉਹਨੇ ਐਸੀ ਸਫਾਈ ਕੀਤੀ, ਅੱਜ ਤੱਕ ਪੈਦਾ ਨਹੀਂ ਹੋਏ। ਹੁਣ ਮਿੰਨਤਾਂ ਕਰਦੇ ਫਿਰਦੇ, ਦੋ ਦੇ ਦਿਓ ਜੀ, ਤਿੰਨ ਦੇ ਦਿਓ ਜੀ। ਉੱਥੇ ਤਾਂ ਇਹ ਮਿੰਨਤਾਂ ਕਰਦੇ ਫਿਰਦੇ ਆ ਸਾਡੀਆਂ ਕਿ ਦੋ ਦੇ ਦਿਓ ਜੀ, ਤਿੰਨ ਦੇ ਦਿਓ ਜੀ, ਗੁਜਰਾਤ 'ਚ ਲੈ ਲਓ ਜੀ ਸਾਥੋਂ ਆਹ। ਇੱਥੇ ਭਗਵੰਤ ਮਾਨ, ਹਾਏ ਹਾਏ। ਅਸਲ 'ਚ ਨਾ ਹਾਏ ਹਾਏ ਭਗਵੰਤ ਮਾਨ ਦੀ ਨਹੀਂ, ਜਿਹੜੀ ਭਗਵੰਤ ਮਾਨ ਨੇ ਇਹਨਾਂ ਦੀ ਹਾਨੀ ਕਰਤੀ ਨਾ, ਇਹ ਮਾਨ ਹਾਨੀ ਦਾ ਕੇਸ ਕਰਦੇ ਆ, ਉਹ 'ਚ ਨਾਣੇ ਦੀ ਬਜਾਏ ਨੰਨਾ ਲਾਉਣਾ ਚਾਹੀਦਾ ਸਰ। ਮਾਨ ਹਾਨੀ ਹੋਈ ਹੈ ਇਹਨਾਂ ਨੂੰ ਸਾਰਿਆਂ ਨੂੰ, ਭਗਵੰਤ ਮਾਨ ਹਾਨੀ ਹੋ ਗਈ, ਉਹ ਹਾਏ ਹਾਏ ਆ, ਹੋਰ ਕੁਝ ਨਹੀਂ ਹੈਗਾ ਇਹਨਾਂ ਦਾ। ਇੱਕ ਲਗਜ਼ਰੀ ਹੋਟਲ 7 ਸਟਾਰ, ਸਪੀਕਰ ਸਾਹਿਬ, ਤੁਸੀਂ ਸੋਚ ਸਕਦੇ ਹੋ ਕਿ ਲਗਜ਼ਰੀ ਟੈਕਸ ਤੇ ਐਨੂਅਲ ਉਹਦੀ ਜਿਹੜੀ ਫੀਸ ਹੈ ਲਾਇਸੈਂਸ ਦੀ ਮਾਫ। ਜੇ 7 ਸਟਾਰ ਹੋਟਲ ਲਗਜ਼ਰੀ ਟੈਕਸ ਨਹੀਂ ਦੇਊਗਾ, ਅਯਾਲੀ ਸਾਹਿਬ ਬੈਠੇ ਆ, ਵੱਡੇ ਰੀਅਲਟਰ ਹੈ, ਤੁਸੀਂ ਬਹੁਤ ਸਾਰੀਆਂ ਵੱਡੀਆਂ ਵੱਡੀਆਂ ਕਲੋਨੀਆਂ ਕਰਦੇ ਹੋ ਸਰ। ਜੇ 7 ਸਟਾਰ ਹੋਟਲ ਲਗਜ਼ਰੀ ਟੈਕਸ ਤੋਂ ਐਗਜ਼ੈਂਪਟ ਕਰ ਦਿੱਤਾ ਜਾਊਗਾ 10 ਸਾਲ ਲਈ, ਤੇ ਐਨੂਅਲ ਲਾਇਸੈਂਸ ਫੀਸ ਤੋਂ ਐਗਜ਼ੈਂਪਟ ਕਰ ਦਿੱਤਾ ਜਾਊਗਾ, ਇਲੈਕਟ੍ਰਿਸਿਟੀ ਡਿਊਟੀ ਤੋਂ ਐਗਜ਼ੈਂਪਟ ਕਰ ਦਿੱਤਾ ਜਾਊਗਾ, ਸਟੇਟ ਦੇ ਵੈਟ ਤੋਂ ਤੇ ਜੀਐਸਟੀ ਤੋਂ ਐਗਜ਼ੈਂਪਟ ਕਰ ਦਿੱਤਾ ਜਾਊਗਾ, ਤੇ ਟੋਟਲ ਕਿੰਨਾ ਪੈਸਾ ਬਣਦਾ? 1 ਅਰਬ 8 ਕਰੋੜ 70 ਲੱਖ 60 ਹਜ਼ਾਰ, 108 ਲੱਖ 10 ਸਾਲਾਂ ਵਾਸਤੇ ਮਾਫ। ਕਿਉਂ? ਬਹੁਤ ਗਰੀਬ ਪਰਿਵਾਰ ਹੈ ਜੀ, ਬਹੁਤ ਗਰੀਬ ਪਰਿਵਾਰ ਹੈ ਵਿਚਾਰੇ। ਉਹ ਵੀ ਫਿਰਦੇ ਆ ਵਿਚਾਰੇ ਹੁਣ, ਪੰਜਾਬ ਬਚਾਓ, ਉਹ ਪੰਜਾਬ ਬਚਾਓ ਦੀ ਗੱਲ ਕਰਦੇ। ਸੋ ਉਹਨਾਂ ਤਾਂ ਨਿਬੜ ਗਿਆ ਜੀ ਕੰਮ। ਇੱਕ ਦੋ ਸਿਆਣੇ ਬੰਦੇ ਰਹਿ ਗਏ ਬਸ, ਉਹ ਚਲੋ ਇਹ ਤਾਂ ਰਹਿਣ, ਮੈਂ ਤਾਂ ਕਹਿੰਦਾ ਰਹਿਣ, ਬਾਕੀ ਤਾਂ ਨਿਬੇੜੀ ਬੈਠੇ ਕੰਮ ਆਪਣਾ। ਕਾਂਗਰਸ ਦੇ ਵਿੱਚ ਵੀ ਜੀ ਇੱਕ ਅੱਧਾ ਹੀ ਸਿਆਣਾ ਰਹਿ ਗਿਆ, ਬੈਠਾ ਮੁੰਡਾ, ਬਾਕੀਆਂ ਦਾ ਵੀ ਨਿਬੜ ਗਿਆ ਜੀ। ਕਿਉਂਕਿ ਮੈਂ ਬੱਦਲਵਾਈ ਦੇਖ ਲੈਂਦਾ ਜੀ, ਮੈਂ ਲੋਕਾਂ 'ਚ ਹੀ ਰਹਿਣਾ। ਲੋਕ ਹੁਣ ਇਹਨਾਂ ਨੂੰ ਦੇਖਿਓ ਸਹੀ ਹੁੰਦਾ ਕੀ ਹੈ ਇਹਨਾਂ ਦਾ, ਕਿਹੜੇ ਮੂੰਹ ਨਾਲ ਜਾਣਗੇ ਇਹ ਕਿ ਅਸੀਂ ਉੱਥੇ ਜਿੰਦੇ ਤੇ 3 ਘੰਟੇ ਨਾਅਰੇ ਲਾ ਕੇ ਆਏ ਹਾਂ। ਬੜਾ ਵੱਡਾ ਮੁੱਦਾ, ਜਿਵੇਂ ਮੇਰੇ ਐਮਐਲਏ ਬਿਲਾਸਪੁਰ ਵਾਲੇ ਜਿਹੜੇ ਮਨਜੀਤ ਨੇ ਕਿਹਾ, ਇਹ ਮੁੱਦੇ ਨੇ ਜੀ। ਜਾਣਾ ਤਾਂ ਇਹਨਾਂ ਨੇ ਆਉਣ ਸਾਰ ਹੀ ਸੀ, ਮੈਨੂੰ ਪਤਾ ਲੱਗ ਗਿਆ ਸੀ ਵੀ ਆਉਣ ਸਾਰ ਜਦੋਂ ਮੈਂ ਆਊਂਗਾ ਮੁਰਦਾਬਾਦ ਕਹਿ ਕੇ ਬਾਹਰ ਨਿਕਲ ਜਾਣਗੇ। ਜਿਹੜਾ ਮੈਂ ਤੁਹਾਨੂੰ ਪਹਿਲਾਂ ਜਿੰਦਾ ਫੜਾਤਾ, ਉਹਦੇ ਕਰਕੇ ਫਸ ਗਏ।
ਉਹ ਹੁਣ ਇੱਥੇ ਰਹਿਣਾ ਪੈ ਗਿਆ। ਇੰਨਾ ਚਿਰ ਨਾਅਰੇ ਕਦੇ ਲਾਏ ਨਹੀਂ, ਇੰਨਾ ਚਿਰ ਕਦੇ ਵਿਰੋਧ ਕੀਤਾ? ਨਾ, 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 ਨਾ। ਇਹ ਤਾਂ ਕਿਤੇ ਜਾਣ, ਕਿਤੇ ਧਰਨਾ ਧੁਰਨਾ ਦੇਣ ਵੀ ਛਤਰੀ ਨਾਲ ਹੁੰਦੀ ਹੈ, ਬਿਸਲਰੀ ਵਾਟਰ ਨਾਲ ਹੁੰਦਾ ਹੈ, ਨਾਲ ਹੀ ਕਹਿੰਦੇ ਇੱਕ ਫੋਟੋ ਕਰਵਾਓ ਤੇ ਚੱਲੀਏ, ਬਹੁਤ ਹੋ ਗਿਆ ਬਸ। ਇਹ ਇਹੋ ਜਿਹਾ ਮਟੀਰੀਅਲ ਸਾਡੇ ਸਾਹਮਣੇ ਬਿਠਾਤਾ ਇਹਨਾਂ ਨੇ। ਇਹਨਾਂ ਨੂੰ ਮਟੀਰੀਅਲ ਕਹਿੰਦੇ ਆ ਮੇਰੇ ਕਿਰਤੀ ਕਾਮਿਆਂ ਨੂੰ।